ਇਸ ਵਕਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗਲਿਆਰੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਭੀਖ ਮੰਗਦੇ ਭਿਖਾਰੀ ਜਿਹੜੇ ਆ ਇੱਥੇ ਨਜ਼ਰ ਆਇਆ ਕਰਦੇ ਸੀ, ਪਰ ਪ੍ਰਸ਼ਾਸਨ ਵੱਲੋਂ ਰੈਸਕਿਊ ਕਰਨ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜੀ ਪੂਰਾ ਗਲਿਆਰਾ ਇਸ ਵਕਤ ਖਾਲੀ ਜਿਹੜਾ ਨਜ਼ਰ ਆ ਰਿਹਾ, ਜਿਹੜੇ ਭਿਖਾਰੀ ਇੱਥੇ ਨਜ਼ਰ ਨਹੀਂ ਆਉਂਦੇ। ਸੰਗਤ ਨੂੰ ਕਿੰਨੀ ਕੁ ਜਿਹੜੀ ਹੈ ਉਹ ਸੁਵਿਧਾ ਹੋਈ ਹੈ?
ਵੇਖੋ ਜੀ, ਬਹੁਤ ਹੀ ਵੱਡਾ ਨਾ ਇਹ ਪਰਉਪਕਾਰ ਆ। ਉਹ ਤੁਰੀ ਜਾਂਦੀ ਬੀਬੀ ਦੇ ਕੋਲੋਂ ਦਸ ਦਸ ਰੁਪਈਏ ਮੰਗਦੇ, ਇੱਕ ਨੇ ਮਗਰੋਂ ਜਿੱਪ ਖੋਲ੍ਹ ਦੇਣੀ ਆ, ਉਹ ਸਾਰੇ ਦਾ ਸਾਰਾ ਉਹਦਾ ਮੋਬਾਇਲ ਵੀ, ਉਹਦੇ ਪਰਸ ਵੀ, ਉਹਦਾ ਸਾਰਾ ਕੁਝ ਕੱਢ ਲੈਣਾ। ਇਹ ਬਹੁਤ ਵੱਡਾ ਉਪਰਾਲਾ ਹੋਇਆ ਵਾ, ਇਹਦੇ ਨਾਲ ਬਹੁਤ ਜ਼ਿਆਦਾ ਸੰਗਤ ਨੂੰ ਸਹੂਲਤ ਹੋਈ ਆ। ਕੋਈ ਡਰ ਖਤਰਾ ਬੇਝਿਜਕ ਹੋ ਕੇ ਸੰਗਤ ਤੁਰਦੀ ਆ। ਉਹ ਤਰ੍ਹਾਂ ਪਤਾ ਨਹੀਂ ਤੁਰੇ ਜਾਂਦੇ ਮਗਰੋਂ ਜੇਬ ਚੋਂ ਬਟੂਆ ਨਿਕਲ ਜੇ, ਹੋ ਨਹੀਂ ਆਟਾ ਲੈ ਦਿਓ, ਇੱਥੇ ਆਹ ਲੈ ਦਿਓ, ਇੱਥੇ ਜੇ ਕਰ ਦਿਓ, ਮੋਬਾਇਲ ਬਹੁਤ ਚੋਰੀ ਹੁੰਦੇ। ਇਹ ਬੜਾ ਬਹੁਤ ਵੱਡਾ ਪਰਉਪਕਾਰ ਹੋਇਆ ਵਾ। ਇਹ ਲੋਕ ਆਉਂਦੇ ਆ ਗੁਰੂ ਘਰ ਮੱਥਾ ਟੇਕਣ, ਜੇ ਉਹਦੇ ਪਰਸ ਹੀ ਨਿਕਲ ਗਏ, ਉਹ ਫਿਰ ਅੰਦਰ ਜਾਂਦੇ ਆ ਜੀ ਸਾਨੂੰ ਕਿਰਾ- ਕਿਰਾਇਆ ਦਿਓ। ਇਹ ਉਹਦੇ ਵਾਸਤੇ ਸਭ ਤੋਂ ਬਹੁਤ ਵੱਡਾ ਬਹੁਤ ਵੱਡਾ ਕੰਮ ਹੋਇਆ ਇਹ।
ਜੋ ਗਲਿਆਰੇ ਦੇ ਵਿੱਚ ਭਿਖਾਰੀਆਂ ਦੇ ਵਿਰੁੱਧ ਜਿਹੜੀ ਕਾਰਵਾਈ ਕੀਤੀ ਗਈ, ਰੈਸਕਿਊ ਜਿਹੜਾ ਕੀਤਾ ਗਿਆ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਸਰ, ਬਹੁਤ ਹੀ ਵਧੀਆ ਹੋਇਆ ਏ। ਲੋਕਾਂ ਦੇ ਇਹ ਆ ਕਿ ਵਾਕਿਆ ਹੀ ਜਿਸ ਤਰ੍ਹਾਂ ਇੰਚਾਰਜ ਸਾਹਿਬ ਨੇ ਦੱਸਿਆ ਹੈ, ਉਹਨਾਂ ਦੇ ਮੋਬਾਇਲ ਚੋਰੀ ਹੋ ਗਏ, ਕਿਸੇ ਦਾ ਬਟੂਆ ਚੋਰੀ ਹੋਇਆ, ਕਿਸੇ ਦਾ ਕੁਝ, ਉੱਦਣ ਦੀ ਚੋਰੀ ਥੋੜ੍ਹੀ ਜਿਹੀ ਰੁਕੀ।
Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗਲਿਆਰੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਭੀਖ ਮੰਗਦੇ ਭਿਖਾਰੀ ਜਿਹੜੇ ਆ ਇੱਥੇ ਨਜ਼ਰ ਆਇਆ ਕਰਦੇ ਸੀ, ਪਰ ਪ੍ਰਸ਼ਾਸਨ ਵੱਲੋਂ ਰੈਸਕਿਊ ਕਰਨ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜੀ ਪੂਰਾ ਗਲਿਆਰਾ ਇਸ ਵਕਤ ਖਾਲੀ ਜਿਹੜਾ ਨਜ਼ਰ ਆ ਰਿਹਾ। ਜੇਕਰ ਤਸਵੀਰਾਂ ਰਾਹੀਂ ਤੁਹਾਨੂੰ ਦਿਖਾਉਣ ਦੀ ਦਿਖਾਉਣ ਦਾ ਯਤਨ ਕਰਾਂ ਤਾਂ ਬਿਲਕੁਲ ਇਸ ਦੇ ਨਾਲ ਜਿਹੜੇ ਆ ਉਹ ਭਿਖਾਰੀ ਜਿਹੜੇ ਬੈਠੇ ਹੋਏ ਸਨ, ਜਿਹੜੇ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ਰਧਾਲੂ ਜਿਹੜੇ ਨਤਮਸਤਕ ਹੋਣ ਲਈ ਆਉਂਦੇ ਸੀ, ਉਹਨਾਂ ਵੱਲੋਂ ਇਹਨਾਂ ਦੇ ਜਿਹੜੀ ਆ ਉਹ ਭੀਖ ਮੰਗੀ ਜਾਂਦੀ ਸੀ, ਜਿਸ ਕਾਰਨ ਸੰਗਤ ਨੂੰ ਕਾਫੀ ਦਿੱਕਤਾਂ ਜਿਹੜੀਆਂ ਉਹ ਪੇਸ਼ ਆਇਆ ਕਰਦੀਆਂ ਸੀ। ਪਰ ਹੁਣ ਅਜਿਹੇ ਹਾਲਾਤ ਜਿਹੜੇ ਇੱਥੇ ਨਹੀਂ ਨਜ਼ਰ ਆ ਰਹੇ, ਕਿਉਂਕਿ ਅੰਮ੍ਰਿਤਸਰ ਪ੍ਰਸ਼ਾਸਨ ਦੇ ਵੱਲੋਂ ਵੱਡੀ ਕਾਰਵਾਈ ਕਰਕੇ ਇੱਥੇ ਵੱਡੀ ਗਿਣਤੀ ਵਿੱਚ ਭਿਖਾਰੀਆਂ ਦਾ ਰੈਸਕਿਊ ਜਿਹੜਾ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿੱਥੇ ਪੂਰੇ ਸ਼ਹਿਰ ਦੇ ਚੌਂਕਾਂ ਦੇ ਵਿੱਚ ਇਹ ਭਿਖਾਰੀ ਨਜ਼ਰ ਨਹੀਂ ਆਉਂਦੇ, ਉੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਇਸ ਗਲਿਆਰੇ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਕੋਈ ਵੀ ਭਿਖਾਰੀ ਇਸ ਵਕਤ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਜੋ ਇਹ ਅਭਿਆਨ ਚਲਾਇਆ ਗਿਆ ਸੀ, ਉਸ ਨੂੰ ਕਿਤੇ ਨਾ ਕਿਤੇ ਵੱਡੀ ਸਫਲਤਾ ਜਿਹੜੀ ਹੈ ਉਹ ਹਾਸਲ ਹੋਈ ਹੈ, ਕਿਉਂਕਿ ਜਿਸ ਕਦਰ ਜਿਹੜੀ ਇੱਥੇ ਗਿਣਤੀ ਲਗਾਤਾਰ ਭਿਖਾਰੀਆਂ ਦੀ ਵੱਧਦੀ ਜਾ ਰਹੀ ਸੀ, ਸੰਗਤ ਨੂੰ ਕਾਫੀ ਦਿੱਕਤ ਜਿਹੜੀ ਪੇਸ਼ ਆ ਰਹੀ ਸੀ, ਜਿੱਥੇ ਪੂਰੇ ਸ਼ਹਿਰ ਦੇ ਵਿੱਚ ਭਿਖਾਰੀ ਰਹਿਤ ਕਰਨ ਵਾਸਤੇ ਸ਼ਹਿਰ ਦੇ ਅੰਦਰ ਪ੍ਰਮੁੱਖ ਚੌਂਕਾਂ ਦੇ ਵਿੱਚ ਜਿਹੜਾ ਉਹ ਇੱਕ ਤਰ੍ਹਾਂ ਦੀ ਮੁਹਿੰਮ ਜਿਹੜੀ ਛੇੜੀ ਗਈ ਸੀ, ਰੈਸਕਿਊ ਜਿਹੜਾ ਕੀਤਾ ਗਿਆ ਸੀ। ਸਭ ਤੋਂ ਪਹਿਲਾਂ ਗੋਲਡਨ ਗੇਟ ਤੋਂ ਜਿਹੜੇ ਨਾਬਾਲਗ ਬੱਚੇ ਸੀਗੇ, ਉਹਨਾਂ ਨੂੰ ਜਿਹੜੇ ਜਿਨ੍ਹਾਂ ਦੇ ਕੋਲੋਂ ਭੀਖ ਮੰਗਵਾਈ ਜਾਂਦੀ ਸੀ, ਉਸ ਨੂੰ ਉਹਨਾਂ ਨੂੰ ਹਿਰਾਸਤ ਦੇ ਵਿੱਚ ਮਾਫ ਲਿਆ ਗਿਆ, ਰੈਸਕਿਊ ਉਹਨਾਂ ਦਾ ਕੀਤਾ ਗਿਆ, ਜੇ ਕਹਿ ਲਈਏ ਤਾਂ ਰੈਸਕਿਊ ਉਹਨਾਂ ਦਾ ਕੀਤਾ ਗਿਆ। ਜਿਸ ਤੋਂ ਬਾਅਦ ਹੁਣ ਅਜਿਹੇ ਹਾਲਾਤ ਜਿਹੜੇ ਆ ਬਿਲਕੁਲ ਵੀ ਇੱਥੇ ਨਜ਼ਰ ਨਹੀਂ ਆ ਰਹੇ। ਔਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਜਦੋਂ ਸੰਗਤ ਜਿਹੜੀ ਆ ਬਾਹਰ ਨੂੰ ਆਉਂਦੀ ਸੀ ਇਸ ਗਲਿਆਰੇ ਦੇ ਰਾਹੀਂ, ਤਾਂ ਵੱਡੀ ਗਿਣਤੀ ਦੇ ਵਿੱਚ ਭਿਖਾਰੀਆਂ ਵੱਲੋਂ ਜਿਹੜਾ ਸੰਗਤ ਨੂੰ ਘੇਰ ਲਿਆ ਜਾਂਦਾ ਸੀ, ਪੈਸਿਆਂ ਦੀ ਡਿਮਾਂਡ ਜਿਹੜੀ ਆ ਉਹ ਕੀਤੀ ਜਾਂਦੀ ਸੀ, ਪਰ ਹੁਣ ਅਜਿਹਾ ਇੱਥੇ ਦੇਖਣ ਨੂੰ ਨਹੀਂ ਮਿਲ ਰਿਹਾ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਪ੍ਰਸ਼ਾਸਨ ਵੱਲੋਂ, ਅੰਮ੍ਰਿਤਸਰ ਪ੍ਰਸ਼ਾਸਨ ਤੇ ਸਰਕਾਰ ਦੇ ਵੱਲੋਂ ਜੋ ਇਹ ਕਾਰਵਾਈ ਆਰੰਭੀ ਗਈ ਸੀ, ਜੋ ਇਹ ਮੁਹਿੰਮ ਛੇੜੀ ਗਈ ਸੀ, ਇਸ ਦੀ ਚਾਰੇ ਪਾਸਿਓਂ ਸ਼ਲਾਘਾ ਜਿਹੜੀ ਹੁੰਦੀ ਹੈ, ਤਾਂ ਫਿਰ ਉਸ ਦੇ ਬਾਅਦ ਜਿਹੜਾ ਇਸ ਵਕਤ ਅੰਮ੍ਰਿਤਸਰ ਦਾ ਜਿਹੜਾ ਗਲਿਆਰੇ ਦਾ ਹਿੱਸਾ ਜਿਹੜਾ ਕਹਿ ਲਈਏ, ਉਹ ਪੂਰੀ ਤਰ੍ਹਾਂ ਦੇ ਨਾਲ ਇਸ ਵਕਤ ਜਿਹੜਾ ਉਹ ਭਿਖਾਰੀ ਮੁਕਤ ਜਿਹੜਾ ਹੋ ਚੁੱਕਿਆ। ਔਰ ਕਿਤੇ ਕਿਤੇ ਨਾ ਕਿਤੇ ਕਿਉਂਕਿ ਇਹ ਗੁਰੂ ਰਾਮਦਾਸ ਜੀ ਦਾ ਦਰ ਹੈ, ਗੁਰੂ ਰਾਮਦਾਸ ਜੀ ਨਗਰੀ ਹੈ, ਇੱਥੇ ਕੋਈ ਵੀ ਅੱਜ ਤੱਕ ਭੁੱਖਮਰੀ ਦੇ ਨਾਲ ਜਿਹੜਾ ਨਹੀਂ ਮਰਿਆ। ਪਰ ਇਸ ਦੇ ਬਾਵਜੂਦ ਵੀ ਜਦੋਂ ਸੱਚਖੰਡ ਦੇ ਬਾਹਰ ਬੈਠ ਕੇ ਭਿਖਾਰੀ ਭੀਖ ਮੰਗਦੇ ਸਨ, ਤਾਂ ਕਿਤੇ ਨਾ ਕਿਤੇ ਜਿਹੜੇ ਬਾਹਰੋਂ ਸੈਲਾਨੀ ਜਿਹੜੇ ਦਰਸ਼ਨਾਂ ਵਾਸਤੇ ਆਉਂਦੇ ਸੀ, ਉਹਨਾਂ ਵਾਸਤੇ ਇੱਕ ਗਲਤ ਮੈਸੇਜ ਜਿਹੜਾ ਉਹ ਜਾਂਦਾ ਸੀ। ਪ੍ਰਸ਼ਾਸਨ ਦੇ ਅਧਿਕਾਰੀ ਅਜੇ ਵੀ ਜਿਹੜੇ ਨੇ ਇਸ ਜਿਹੜੀ ਆ ਗਲਿਆਰੇ ਦੇ ਵਿੱਚ ਚੱਕਰ ਲਗਾਉਂਦੇ ਨੇ, ਜੇਕਰ ਕੋਈ ਭਿਖਾਰੀ ਇੱਥੇ ਨਜ਼ਰ ਆ ਜਾਵੇ ਤਾਂ ਉਸ ਦਾ ਤੁਰੰਤ ਜਿਹੜਾ ਉਹ ਰੈਸਕਿਊ ਕੀਤਾ ਜਾਂਦਾ। ਔਰ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਪ੍ਰਸ਼ਾਸਨ ਇਸ ਚੀਜ਼ ਨੂੰ ਲੈ ਕੇ ਕਾਫੀ ਸੀਰੀਅਸ ਜਿਹੜਾ ਨਜ਼ਰ ਆ ਰਿਹਾ, ਕਿਉਂਕਿ ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਅੰਮ੍ਰਿਤਸਰ ਦੇ ਜਿਹੜੇ ਪ੍ਰਮੁੱਖ ਚੌਂਕ ਸੀ, ਖਾਸ ਕਰ ਭੰਡਾਰੀ ਪੁਲ ਹੋ ਗਿਆ ਜਾਂ ਫਿਰ ਨਾਵਲਟੀ ਚੌਂਕ ਹੋ ਗਿਆ, ਮਾਲ ਰੋਡ ਹੋ ਗਿਆ, ਇੱਥੇ ਸਭ ਤੋਂ ਵੱਧ ਤਾਦਾਦ ਜਿਹੜੀ ਹੈ ਦੇਖਣ ਨੂੰ ਮਿਲਦੀ ਸੀ। ਸਭ ਤੋਂ ਪਹਿਲਾਂ ਰੈਸਕਿਊ ਦੀ ਸ਼ੁਰੂਆਤ ਉੱਥੋਂ ਕੀਤੀ ਗਈ। ਗੋਲਡਨ ਗੇਟ ਤੋਂ ਜਿਹੜੇ ਆ ਉਹ ਭਿਖਾਰੀ ਜਿਹੜੇ ਸੀਗੇ ਉਹ ਚੁੱਕ ਲਏ ਗਏ ਤੇ ਬਾਅਦ ਦੇ ਵਿੱਚ ਹੁਣ ਜਿਹੜੀ ਆ ਉਹ ਇਸ ਵਕਤ ਹਾਲਾਤ ਜਿਹੜੇ ਨੇ ਉਹ ਵਧੀਆ ਹੋ ਚੁੱਕੇ ਨੇ। ਕੁਝ ਲੋਕ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਜਿਹੜੀ ਕਰਦੇ ਆ। ਹਾਂਜੀ, ਕੀ ਨਾਂ ਜੀ?
ਸਾਹ ਵਾਹਿਗੁਰੂ ਜੀ, ਸੁਰਿੰਦਰ ਸਿੰਘ, ਗੱਡੀਆਂ ਦਾ ਇੰਚਾਰਜ।
ਸੁਰਿੰਦਰ ਜੀ, ਜੋ ਇੱਥੇ ਪਹਿਲਾਂ ਭਿਖਾਰੀ ਨਜ਼ਰ ਆਉਂਦੇ ਸੀ, ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਕਿ ਹੁਣ ਜਿਹੜੇ ਭਿਖਾਰੀ ਇੱਥੇ ਨਜ਼ਰ ਨਹੀਂ ਆਉਂਦੇ, ਸੰਗਤ ਨੂੰ ਕਿੰਨੀ ਕੁ ਜਿਹੜੀ ਆ ਉਹ ਸੁਵਿਧਾ ਹੋਈ ਹੈ?
ਵੇਖੋ ਜੀ, ਬਹੁਤ ਹੀ ਵੱਡਾ ਨਾ ਇਹ ਪਰਉਪਕਾਰ ਆ। ਉਹ ਤੁਰੀ ਜਾਂਦੀ ਬੀਬੀ ਦੇ ਕੋਲੋਂ ਦਸ ਦਸ ਰੁਪਏ ਮੰਗਦੇ, ਇੱਕ ਨੇ ਮਗਰੋਂ ਜਿੱਪ ਖੋਲ ਦੇਣੀ ਆ, ਉਹ ਸਾਰੇ ਦਾ ਸਾਰਾ ਉਹਦਾ ਮੋਬਾਇਲ ਵੀ, ਉਹਦੇ ਪਰਸ ਵੀ, ਉਹਦਾ ਸਾਰਾ ਉਹ ਕੱਢ ਲੈਣਾ। ਇਹ ਬਹੁਤ ਵੱਡਾ ਉਪਰਾਲਾ ਹੋਇਆ ਵਾ, ਇਹਦੇ ਨਾਲ ਬਹੁਤ ਜ਼ਿਆਦਾ ਸੰਗਤ ਨੂੰ ਸਹੂਲਤ ਹੋਈ ਆ। ਕੋਈ ਡਰ ਖਤਰਾ, ਬੇਝਿਜਕ ਹੋ ਕੇ ਸੰਗਤ ਤੁਰਦੀ ਆ। ਉਹ ਤਰ੍ਹਾਂ ਪਤਾ ਨਹੀਂ ਤੁਰੇ ਜਾਂਦੇ ਮਗਰੋਂ ਜੇਬ ਚੋਂ ਬਟੂਆ ਨਿਕਲ ਜੇ, ਹੋ ਨਹੀਂ ਆਟਾ ਲੈ ਦਿਓ, ਇੱਥੇ ਆਹ ਲੈ ਦਿਓ, ਇੱਥੇ ਜੇ ਕਰ ਦਿਓ, ਮੋਬਾਇਲ ਬਹੁਤ ਚੋਰੀ ਹੁੰਦੇ ਸੀ। ਇਹ ਬੜਾ ਬਹੁਤ ਵੱਡਾ ਪਰਉਪਕਾਰ ਹੋਇਆ ਵਾ, ਇਹ ਸਭ ਤੋਂ ਵੱਡਾ।
ਜ਼ਿਆਦਾਤਰ ਜ਼ਿਆਦਾਤਰ ਇੱਥੇ ਲੋਕ ਸੀ ਜਿਹੜੇ ਮਿਲਦੇ ਸੀ ਸੰਗਤ ਨੂੰ ਕਿ ਅਸੀਂ ਜਿਹੜੇ ਆਪਣੇ ਪਰਿਵਾਰ ਨੂੰ ਵਿਛੜ ਗਏ ਹਾਂ, ਸਾਨੂੰ ਦੋ ਚਾਰ ਸੌ ਰੁਪਇਆ ਦੇ ਦਿਓ, ਅਸੀਂ ਆਪਣੇ ਪਰਿਵਾਰ ਤੱਕ ਪਹੁੰਚਦੇ ਕਰਨਾ।
ਇਹੋ ਹੀ
ਉਹ ਲੋਕਾਂ ਦੀ ਗਿਣਤੀ ਵੀ ਨਹੀਂ ਨਜ਼ਰ।
ਉਹ ਸਾਰਾ ਇਹ ਝੂਠ ਹੀ ਝੂਠ ਦਾ ਪਲੰਦਾ ਸੀ। ਗੁਰੂ ਘਰ ਦਾ ਸਮਝਦਾ ਕਰਕੇ ਨਾ, ਪ੍ਰਸ਼ਾਦਾ ਲੰਗਰ ਦਾ ਛਕਣ ਦਾ ਕਰਕੇ, ਤੇ ਜਿਹੜੇ ਲੋਕ ਚਲੋ ਇੱਥੇ ਗੁਰੂ ਘਰ ਰਾਮਦਾਸ ਦੀ ਨਗਰੀ ਤੇ ਪ੍ਰਸ਼ਾਦਾ ਚਲੋ ਚੱਲਦਾ ਚੌਵੀ ਘੰਟੇ ਹੀ, ਉਹ ਛਕਣ ਦਾ ਕਰ ਉਹ ਪ੍ਰਸ਼ਾਦਾ ਛਕ ਕੇ ਮੁੜ ਕੇ ਚੋਰੀਆਂ ਕਰਦੇ। ਇਹ ਬਹੁਤ ਵੱਡਾ ਇਹ ਜਿਹੜਾ ਨਾ ਇਹ ਸਭ ਤੋਂ ਵੱਡਾ ਇਹ ਪਰਉਪਕਾਰ ਹੋਇਆ ਵਾ, ਸਭ ਤੋਂ ਵੱਡਾ ਇਹ ਜ਼ਿਆਦਾ ਕੰਮ ਹੋਇਆ ਵਾ। ਜਿਹੜਾ ਕਿਸੇ ਦੀ ਜੇਬ ਕੱਟੀ ਜਾਣੀ, ਵਿਚਾਰਾ ਕੋਈ ਦਿੱਲੀਓਂ ਆਇਆ, ਕੋਈ ਗੁਜਰਾਤ ਤੋਂ ਆਇਆ, ਇਹ ਟੂਰਿਸਟ ਲੋਕ ਆਉਂਦੇ ਆ ਗੁਰੂ ਘਰ ਮੱਥਾ ਟੇਕਣ, ਤੇ ਜੇ ਉਹਦੇ ਪਰਸ ਹੀ ਨਿਕਲ ਗਏ, ਉਹ ਫਿਰ ਅੰਦਰ ਜਾਂਦੇ ਆ ਜੀ ਸਾਨੂੰ ਕਿਰਾ- ਕਿਰਾਇਆ ਦਿਓ। ਤੇ ਉਹਦੇ ਵਾਸਤੇ ਸਭ ਤੋਂ ਬਹੁਤ ਵੱਡਾ ਬਹੁਤ ਵੱਡਾ ਕੰਮ ਹੋਇਆ ਇਹ।
ਬਿਲਕੁਲ ਜੀ, ਇਸ ਕਾਰਵਾਈ ਨੂੰ ਜਿਹੜਾ ਸਲਾਹਿਆ ਜਾ ਰਿਹਾ। ਹਾਂਜੀ ਭਾਜੀ, ਕੀ ਨਾਮ ਹੈ?
ਗੁਰਦਿਆਲ ਸਿੰਘ ਹੈ ਜੀ ਮੇਰਾ ਨਾਮ।
ਜੀ, ਜੋ ਗਲਿਆਰੇ ਦੇ ਵਿੱਚ ਭਿਖਾਰੀਆਂ ਦੇ ਵਿਰੁੱਧ ਜਿਹੜੀ ਕਾਰਵਾਈ ਕੀਤੀ ਗਈ, ਰੈਸਕਿਊ ਜਿਹੜਾ ਕੀਤਾ ਗਿਆ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਸਰ, ਬਹੁਤ ਹੀ ਵਧੀਆ ਹੋਇਆ ਏ। ਲੋਕਾਂ ਦੇ ਇਹ ਆ ਕਿ ਵਾਕਿਆ ਹੀ ਜਿਸ ਤਰ੍ਹਾਂ ਇੰਚਾਰਜ ਸਾਹਿਬ ਨੇ ਦੱਸਿਆ ਹੈ, ਉਹਨਾਂ ਦੇ ਮੋਬਾਇਲ ਚੋਰੀ ਹੋ ਗਏ, ਕਿਸੇ ਦਾ ਬਟੂਆ ਚੋਰੀ ਹੋ ਗਿਆ, ਕਿਸੇ ਦਾ ਕੁਝ, ਉੱਦਣ ਦੀ ਚੋਰੀ ਥੋੜ੍ਹੀ ਜਿਹੀ ਰੁਕੀ।
ਹਾਂ, ਕੋਈ ਨਾ ਕੋਈ ਫਰਕ ਪਿਆ ਜੀ ਤੇ ਬਹੁਤ ਹੀ ਸ਼ਲਾਘਾ ਵਾਲਾ ਕੰਮ ਹੈ ਜੀ, ਬੜਾ ਸੋਹਣਾ ਕੀਤਾ ਜੀ। ਹਾਂਜੀ, ਓਕੇ।
ਬਿਲਕੁਲ ਜੀ, ਤੁਸੀਂ ਦੇਖਿਆ ਸੁਣਿਆ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਲੋਕਾਂ ਵੱਲੋਂ ਇਸ ਕੰਮ ਦੀ ਜਿਹੜੀ ਹੈ ਉਹ ਸ਼ਲਾਘਾ ਜਿਹੜੀ ਹੈ ਕੀਤੀ ਜਾ ਰਹੀ ਹੈ। ਔਰ ਕੁੱਲ ਮਿਲਾ ਕੇ ਜੇਕਰ ਗੱਲ ਕਰੀਏ ਤਾਂ ਇਸ ਵਕਤ ਜਿਹੜੇ ਗਲਿਆਰੇ ਦੇ ਹਾਲਾਤ ਨੇ ਬਦਲੇ ਬਦਲੇ ਜਾਪਦੇ ਨੇ। ਔਰ ਇਸੇ ਤਰ੍ਹਾਂ ਹੀ ਜੇਕਰ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਚੌਂਕਾਂ ਦਾ ਵੀ ਇਹੀ ਹਾਲਾਤ ਨੇ। ਚੌਂਕਾਂ ਦੇ ਵਿੱਚ ਵੀ ਹੁਣ ਭੀਖ ਮੰਗਦੇ ਬੱਚੇ ਜਿਹੜੇ ਆ ਬਿਲਕੁਲ ਨਜ਼ਰ ਨਹੀਂ ਆਉਂਦੇ। ਪ੍ਰਸ਼ਾਸਨ ਦੇ ਅਧਿਕਾਰੀ ਘੁੰਮਦੇ ਰਹਿੰਦੇ ਨੇ, ਜੇਕਰ ਕੋਈ ਅਜਿਹਾ ਨਜ਼ਰ ਵੀ ਆ ਜਾਵੇ ਤੁਰੰਤ ਉਸ ਦਾ ਰੈਸਕਿਊ ਜਿਹੜਾ ਉਹ ਕੀਤਾ ਜਾਂਦਾ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਇਸ ਕੀਤੀ ਗਈ ਕਾਰਵਾਈ ਨੂੰ ਚਾਰੇ ਪਾਸੇ ਜਿਹੜਾ ਉਹ ਸਲਾਹਿਆ ਜਾ ਰਿਹਾ। ਸਰਵਨ ਸਿੰਘ ਰੰਧਾਵਾ, spokesman tv ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ।